ਦੋਸਤੋ, ਈਡੀ ਨੇ arvind kejriwal ਨੂੰ ਗ੍ਰਿਫਤਾਰ ਕਰ ਲਿਆ। ਦਿੱਲੀ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ। ਬੀਤੇ ਰਾਤ ਈਡੀ ਸ਼ਾਮ ਜੇ ਵੇਲੇ ਪੁੱਛਗਿੱਛ ਕਰਨ ਪਹੁੰਚਦੀ ਹੈ arvind kejriwal ਕੋਲੇ। ਪੁੱਛਗਿੱਛ ਦੇ ਦੌਰਾਨ ਹੀ arvind kejriwal ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ, ਯਾਨੀ ਕਿ arvind kejriwal ਗ੍ਰਿਫਤਾਰ ਹੋ ਚੁੱਕੇ ਨੇ, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ। ਅੱਗੇ ਗੱਲ ਕਰਦੇ ਹਾਂ ਆਪਾਂ, ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ arvind kejriwal ਦਾ ਕੇਸ ਕੀ ਹੈ, ਕਿਉਂ arvind kejriwal ਨੂੰ ਗ੍ਰਿਫਤਾਰ ਕੀਤਾ ਗਿਆ, ਕੀ arvind kejriwal ਨੇ ਕਰੋੜਾਂ ਰੁਪਏ ਖਾਏ ਨੇ, ਕੀ ਜਿਹੜੇ arvind kejriwal ਦੇ ਉੱਪਰ ਦੋਸ਼ ਲੱਗੇ ਨੇ ਸੱਚੇ ਨੇ, ਕੀ ਬੀਜੇਪੀ ਧੱਕਾ ਕਰ ਰਹੀ ਹੈ, ਕੀ ਬੀਜੇਪੀ ਦਾ ਕੋਈ ਰੋਲ ਨਹੀਂ ਹੈਗਾ, arvind kejriwal ਦਾ ਪੂਰਾ ਇੱਕ ਕੇਸ ਕੀ ਹੈ ਲਿਕਰ ਪਾਲਿਸੀ ਦਾ, ਉਹ ਅਸੀਂ ਤੁਹਾਨੂੰ ਇਸ ਚੈਨਲ ਦੇ ਉੱਪਰ ਦੱਸਾਂਗੇ। ਜਿਹੜੀ ਅਗਲੀ ਵੀਡੀਓ ਆਊਗੀ ਉਹ ਉਹ ਵੀਡੀਓ ਆਊਗੀ ਪੰਜਾਬੀ ਦੇ ਵਿੱਚ ਬੜੇ ਸੌਖੇ ਤੇ ਸਰਲ ਸ਼ਬਦਾਂ ਦੇ ਵਿੱਚ ਕਿ arvind kejriwal ਦੇ ਉੱਪਰ ਦੋਸ਼ ਕੀ ਨੇ, ਲਿਕਰ ਪਾਲਿਸੀ ਦਾ ਮਾਮਲਾ ਕੀ ਹੈ, ਆਖਰ ਕਿਉਂ ਕਿਉਂ arvind kejriwal, ਸੰਜੇ ਸਿੰਘ, ਵਿਜੇ ਨਾਇਰ, ਮਨੀਸ਼ ਸਿਸੋਦੀਆ ਦਿੱਲੀ ਦੇ ਉਪ ਮੁੱਖ ਮੰਤਰੀ ਨੇ, ਉਹ ਸਾਰੇ ਜੇਲ੍ਹ ਦੇ ਵਿੱਚ ਆਖਰ ਕਿਉਂ ਚਲੇ ਗਏ, ਕੀ ਉਹ ਕੇਸ ਹੈ, ਅਸੀਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਅਸੀਂ ਉਹ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਤੁਹਾਡੇ ਤੱਕ ਪਹੁੰਚ ਜੂਗੀ। ਦੋਸਤੋ, ਕਰੋ ਚੈਨਲ ਨੂੰ ਸਬਸਕ੍ਰਾਈਬ। arvind kejriwal ਗ੍ਰਿਫਤਾਰ ਕਰ ਲਏ। ਲਿਕਰ ਪਾਲਿਸੀ ਦਾ ਮਾਮਲਾ, ਪਹਿਲਾਂ ਸੰਜੇ ਸਿੰਘ ਗ੍ਰਿਫਤਾਰ ਨੇ, ਵਿਜੇ ਨਾਇਰ ਜਿਹੜੇ ਇਹਨਾਂ ਦੇ ਇੱਕ ਮੇਨ ਸੀ arvind kejriwal ਦੇ ਪਾਰਟੀ ਦੇ, ਉਹ ਗ੍ਰਿਫਤਾਰ ਹੋ ਗਏ। ਨਾਲੋਂ ਨਾਲ ਜਿਹੜੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ, ਮਨੀਸ਼ ਸਿਸੋਦੀਆ ਦੋਸਤੋ ਗ੍ਰਿਫਤਾਰ ਹੋ ਗਏ ਤੇ arvind kejriwal ਗ੍ਰਿਫਤਾਰ ਹੋ ਗਏ। ਰਾਤ ਈਡੀ ਵੱਲੋਂ arvind kejriwal ਦੇ ਘਰੇ ਮਤਲਬ ਜਾਇਆ ਜਾਂਦਾ, ਈਡੀ ਪੁੱਛਗਿੱਛ ਕਰਦੀ ਹੈ, arvind kejriwal ਤੋਂ ਸਵਾਲ ਪੁੱਛਦੀ ਹੈ। ਸਵਾਲਾਂ ਦੇ ਦੌਰਾਨ ਜਦੋਂ ਸਵਾਲ ਪੂਰੇ ਹੁੰਦੇ ਨੇ, ਨਹੀਂ ਹੁੰਦੇ, ਅੰਦਰ ਕੀ ਪਤਾ ਹੁਣ ਕਿਸੇ ਨੂੰ ਕੀ ਚੱਲਦਾ, ਤਾਂ ਖਬਰ ਆਉਂਦੀ ਹੈ ਕਿ arvind kejriwal ਨੂੰ ਗ੍ਰਿਫਤਾਰ ਕਰ ਲਿਆ ਗਿਆ, arvind kejriwal ਨੂੰ ਹਿਰਾਸਤ ਦੇ ਵਿੱਚ ਦੋਸਤੋ ਲੈ ਲਿਆ ਗਿਆ। ਜਦੋਂ ਇਹ ਖਬਰ ਦਿੱਲੀ ਦੇ ਵਿੱਚ ਫੈਲਦੀ ਹੈ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ, ਉਹ ਉਹਨਾਂ ਨੇ ਸੜਕਾਂ ਬਲੌਕ ਕਰਨੀਆਂ ਸ਼ੁਰੂ ਕਰਤੀਆਂ। arvind kejriwal ਦੇ ਘਰ ਦੇ ਅੱਗੇ ਆ ਕੇ ਜਾਂ ਜਿੱਥੋਂ ਲੈ ਕੇ ਜਾਣਾ ਸੀ arvind kejriwal ਨੂੰ, ਉੱਥੇ ਗੱਡੀਆਂ ਲਾਤੀਆਂ ਆਪਣੀਆਂ ਤੇ ਵੱਡੀ ਤਾਦਾਦ ਦੇ ਵਿੱਚ ਉਹ ਲੋਕ ਉੱਥੇ ਬੈਠ ਗਏ ਕਿ ਅਸੀਂ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ। ਪਰ ਪੁਲਿਸ ਨੇ ਇੱਕ ਬੱਸ ਲਾਤੀ ਉੱਥੇ, ਬੱਸ ਲਾਤੀ, ਉਹ ਪਤਾ ਲੱਗ ਗਿਆ ਜਦੋਂ ਬੱਸ ਲਾਈ ਉੱਥੇ ਕਿ ਹੁਣ ਸੜਕ ਖਾਲੀ ਕਰਾ ਲਈ ਜਾਊਗੀ। ਥੋੜ੍ਹੇ ਹੀ ਟਾਈਮ ਬਾਅਦ, ਚੰਦ ਕੁ ਮਿੰਟਾਂ ਬਾਅਦ ਉਹ ਸੜਕ ਖਾਲੀ ਕਰਾ ਲਈ ਗਈ, ਉਹਨਾਂ ਨੂੰ ਬੱਸਾਂ ਦੇ ਵਿੱਚ ਭਰ ਲਏ ਗਏ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਲੋਕ ਆਮ ਆਦਮੀ ਪਾਰਟੀ ਦੇ arvind kejriwal ਦੇ ਹੱਕ ਦੇ ਵਿੱਚ, ਤੇ ਨਾਲੋਂ ਨਾਲ arvind kejriwal ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਲਿਕਰ ਪਾਲਿਸੀ ਦਾ ਮਾਮਲਾ ਦੱਸਾਂਗੇ ਤੁਹਾਨੂੰ ਅਸੀਂ ਕਿ ਲਿਕਰ ਪਾਲਿਸੀ ਕੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੂਗੀ ਲਿਕਰ ਪਾਲਿਸੀ ਦੀ।